ਜਾਦਤ ਹੁੰਦੀ ਐ ਸਪੀਕਰ ਹਾਂਜੀ ਹੁੰਦੀ ਐ ਜੀ ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ ਜਿੱਥੇ ਟਿਕਰ ਹੁੰਦੀ ਐ ਉਹ ਇਲੈਕਸ਼ਨ ਹੁੰਦੀ ਐ ਉਹ ਇਲੈਕਸ਼ਨ ਹੋ ਰਹੀ ਐ ਇਹ ਤੁਸੀਂ ਤੱਕਾ ਕਰ ਰਹੇ ਹੋ ਡਿਪੀ ਸਾਹਿਬ ਇਹ ਇਲੈਕਸ਼ਨ ਵਿੱਚ ਆਉਣਾ ਸਾਹਿਬ ਤੁਸੀਂ ਤੱਕਾ ਕਰ ਰਹੇ ਹੋ ਪਲੀਜ਼ ਮੇਰੀ ਬੇਨਤੀ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ ਜਿੰਨਾ ਕੁ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਨੇ ਆ ਤੁਸੀਂ ਆਮ ਲੋਕਾਂ ਨੂੰ ਪੁਲਿਸ ਤੰਗ ਨਾ ਕਰੋ ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ ਕਿੰਨਾ ਦਾ ਰਾਹ ਰੋਕਣਾ ਮੇਰੀ ਬੇਨਤੀ ਹੈ ਜਿਹੜੇ ਲੰਘ ਰਹੇ ਨੇ ਉਹਨਾਂ ਜਿਹੜੇ ਪਿੰਡਾਂ ਤੋਂ ਆ ਰਹੇ ਨੇ ਲੋਕਾਂ ਨਾਲ ਤਕਸ਼ਾ ਹੋਇਆ ਹੈ ਜਿੰਨਾ ਲੋਕਾਂ ਨਾਲ ਧੱਕਾ ਹੋਇਆ ਕੀ ਇਹਨਾਂ ਨੂੰ ਪੁੱਛੋ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਹਨਾਂ ਨਾਲ ਧੱਕਾ ਹੋਇਆ ਬਾਜ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲਓ ਹਾਂ ਤੁਸੀਂ ਵੀ ਕਰ ਲਓ ਜਿੰਨੀ ਮਰਜ਼ੀ ਕਰ ਲਓ ਤੁਸੀਂ ਵੀ ਕਰ ਲਓ ਪਲੀਜ਼ ਹੁਣ ਮੇਰੀ ਬੇਨਤੀ ਮੰਨ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲ ਹੀ ਬੈਠੇ ਹੋ ਬੈਠੇ ਰਹੋ ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ ਨਹੀਂ ਤੁਸੀਂ ਤੁਸੀਂ ਜਾਣ ਪੁੱਛ ਕੇ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਨੇ ਆ ਕੋਈ ਪੰਜ ਜਣੇ ਚੱਲੋ ਆਫਿਸ ਉਹ ਬੈਠੇ ਨੇ ਤੁਹਾਨੂੰ ਮਿਲਾ ਦਿੰਨੇ ਆ ਤੁਸੀਂ ਐਪਲੀਕੇਸ਼ਨ ਦਿੱਤੀ ਹੋਏ ਐਪਲੀਕੇਸ਼ਨ ਦਿੱਤੀ ਹੈ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਦਿੱਤੀ ਸਾਹਿਬ ਅਸੀਂ ਕੋਈ ਅਸੀਂ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਅਸੀਂ ਪ੍ਰੋਸੀਜਰ ਪੂਰਾ ਕੀਤਾ ਅਸੀਂ ਮੀਟਿੰਗਾਂ ਮਿਲ ਕੇ ਆਏ ਪਟੀਸ਼ਨ ਦਿੱਤੀ ਹੈ ਡੀਸੀ ਸਾਹਿਬ ਨੂੰ ਮਿਲ ਕੇ ਆਏ ਉਹ ਤੋਂ ਬਾਅਦ ਫੇਰ ਰਿਮਾਈਂਡਰ ਦਿੱਤਾ ਹੈ ਕਿ ਉਹ ਤੋਂ ਬਾਅਦ ਵੀ ਕੋਈ ਪ੍ਰਸ਼ਾਸਨ ਨਾ ਕਰੇ ਤੁਸੀਂ ਸਾਨੂੰ ਦਬਕੇ ਮਾਰਨੇ ਆ ਮੇਰੀ ਗੱਲ ਸੁਣੋ ਦਬਕੇ ਨਹੀਂ ਮਾਰਦਾ ਤੁਸੀਂ ਧੱਕਾ ਕਰਨਾ ਮੇਰੀ ਗੱਲ ਸੁਣੋ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ ਚ ਗੱਲ ਕਰਦਾ ਉਹਦੇ ਨਾਲ ਮੈਂ ਉਹ ਲਹਿਜੇ ਚ ਗੱਲ ਕਰਦਾ ਮੈਂ ਦਬਕਾ ਨਹੀਂ ਮਾਰਦਾ ਮੈਂ ਤਾਂ ਮੈਂ ਤੁਹਾਡੇ ਨਾਲ ਹੀ ਖੜਾ ਤੁਸੀਂ ਉੱਚੀ ਕਿਉਂ ਬੋਲ ਰਹੇ ਹੋ ਫਿਰ ਉੱਚੀ ਕਿਉਂ ਬੋਲ ਰਹੇ ਹੋ ਤੁਸੀਂ ਮੈਂ ਤੇਰੇ ਸਾਹਮਣੇ ਹੀ ਤੁਹਾਡੇ ਖੜਾ ਉੱਚੀ ਬੋਲਣਾ ਫਿਰ ਬੋਲ ਲਓ ਤੁਸੀਂ ਉੱਚੀ ਕਿਉਂ ਬੋਲਦੇ ਜਿਹੜਾ ਕਿਹੜਾ ਬੰਦਾ ਜਿਹੜੇ ਲੈਜੇ ਤੇ ਮੇਰੇ ਨਾਲ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਤੇ ਗੱਲ ਕਰੂਗਾ ਤੁਸੀਂ ਜਿਹੜੇ ਮਰਜ਼ੀ ਲੈਣਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਤੇ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਤੇ ਗੱਲ ਕਰੂਗਾ ਲੈਜੇ ਤੇ ਗੱਲ ਕਰੋ ਪਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮੁਲਾਜ਼ਮ ਹੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹਲੋ ਤੁਸੀਂ ਆਮ ਬੰਦੇ ਨਹੀਂ ਦੇ ਹਲੋ ਤੁਸੀਂ ਆਮ ਬੰਦੇ ਨਹੀਂ ਗਏ ਹਾਂਜੀ ਗੁੱਡ ਮਾਰਨਿੰਗ ਜੀ ਮੇਰੀ ਗੱਲ ਸੁਣੋ ਤੁਸੀਂ ਮੇਰੇ ਨਾਲ ਆਮ ਬੰਦੇ ਨਹੀਂ ਗਏ ਕਿ ਆਪਾਂ ਆਮ ਬੰਦੇ ਇੱਕ ਦੂਜੇ ਨਾਲ ਲੜਨ ਲੱਗੇ ਤੁਸੀਂ ਮੁਲਾਜ਼ਮ ਹੋ ਸਰਕਾਰ ਦੇ ਮੈਂ ਤੁਹਾਡੇ ਨਾਲ ਲੜ ਨਹੀਂ ਰਿਹਾ ਜਨਤਾ ਨੇ ਮੈਂ ਮਰਿਆਦਾ ਦੀ ਰਹਿਣੀ ਜਨਤਾ ਮੈਂ ਤੁਹਾਡੇ ਕੋਲ ਆ ਕੇ ਸੁਣੋ ਜੇ ਸਾਡੀ ਕੋਈ ਮਰਿਆਦਾ ਜਨਤਾ ਖੜ ਕੇ ਕਾਰਵਾਈ ਕਰਦੇ ਹੋ ਪਰ ਇਹ ਨਹੀਂ ਗਾ ਤੇ ਤੁਸੀਂ ਕਹੋ ਜੀ ਤੁਸੀਂ ਸੁਣੋ ਮੇਰੀ ਗੱਲ ਜਿਹੜੀ ਤੁਸੀ ਮੈਨੂੰ ਜਿਸ ਵਾਰ ਚ ਕਹਿੰਗੇ ਜੇ ਮੇਰੀ ਤੁਹਾਡੀ ਮੈਂ ਤੁਹਾਡੀ ਨਾਗਰਿਕ ਆਹ ਤੁਹਾਨੂੰ ਲੱਗਦਾ ਮੈਂ ਤੁਹਾਡੀ ਕੋਈ ਗੱਲ ਖਤ ਕਰ ਰਿਹਾ ਹਾਂ ਤੁਸੀਂ ਕਾਰਵਾਈ ਕਰ ਲਓ ਜਿਹੜੀ ਤੁਸੀਂ ਕਰ ਰਹੇ ਸੀ ਮੈਂ ਤੁਹਾਨੂੰ ਦੱਸਦਾ ਨਹੀਂ ਪਰਾਗ ਗੱਲ ਮੈਂ ਤੁਹਾਨੂੰ ਦੱਸ ਤੀ ਕਿ ਮੈਂ ਤੁਹਾਡੇ ਸਾਹਮਣੇ ਖੜਾ ਹਾਂ ਤੁਸੀਂ ਮੇਰੇ ਰੋਕੀ ਗੱਲ ਕਰੀ ਜਾਂਦੇ ਹੋ ਬੜੀ ਆਰਾਮ ਨਾਲ ਗੱਲ ਸੁਣੋ ਕਿ ਜਿਹੜੀ ਤੁਸੀਂ ਕਹਿੰਦੇ ਜਿਹੜੇ ਬਹਿਜੇ ਨਾਲ ਤੁਸੀਂ ਗੱਲ ਕਰੋਗੇ ਮੈਂ ਕਰੂਗਾ ਤੁਸੀਂ ਮਲਾਜੋ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਤੁਹਾਨੂੰ ਸਾਰੇ ਮੁਲਾਜ਼ਮਾਂ ਦੇ ਫਿਰ ਹਿਊਮਨ ਰਾਈਟ ਨਹੀਂ ਹੈਗੇ ਹਿਊਮਨ ਰਾਈਟ ਨਹੀਂ ਹੈਗੇ ਹੈਗੀ ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ ਉੱਚੀ ਬੋਲੋਗੇ ਤੁਸੀਂ ਕੰਮ ਨਹੀਂ ਕਰਦੇ ਫਿਰ ਦੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੈ ਲਈ ਮੈਂ ਗੱਲ ਕਰ ਰਿਹਾ ਤੁਸੀਂ ਕਰੋ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਮੈਂ ਨਹੀਂ ਧੱਕਾ ਕਰ ਰਿਹਾ ਜੀ ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕੇ ਤੁਹਾਡਾ ਸਪੀਕਰ ਨਹੀਂ ਲੱਗੂਗਾ ਜੀ ਸਪੀਕਰ ਨਹੀਂ ਲੱਗੂਗਾ ਜੀ ਕੱਲ ਫੇਰ ਹੋਗੀ ਹੈ ਨਾ ਤੁਹਾਡਾ ਹਾਂਜੀ ਟੱਕਾਂ ਨਹੀਂ ਆ ਜੀ ਇਹ ਰੂਲ ਹੈ ਨਾ ਫਿਰ ਰੂਲ ਲੈ ਜੀ ਰੂਲ ਕਿਹੜਾ ਆ ਸਟicker ਨਹੀਂ ਲੱਗੂਗਾ ਜੀ ਨਹੀਂ ਰੂਲ ਸਟicker ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਇਹ ਰੂਲ ਹੈ ਜੀ ਇਹ ਰੂਲ ਹੈ ਇਹ ਦੋ ਨੰਬਰ ਦੇ ਲੈਟਰ ਹੋਏਗਾ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ ਸਾਹਿਬ ਹੋਰ ਰੂਲ ਹੈ ਜੀ ਸਾਹਿਬ ਪਰਮਿਸ਼ਨ ਲਿਖੀ ਤੇ ਰਿੱਪੀ ਸਾਹਿਬ ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ ਉਹ ਰੂਲ ਹੈ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਲ ਹੈ 751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਲ ਨੇ ਰੂਨਾ ਤੇ ਆਂਗੇ ਮੈਂ ਵੀ ਵਕੀਲ ਐ ਕੋਈ ਗੱਲ ਨਹੀਂ ਫੇਰ ਇਸ ਕਰਕੇ ਮੈਨੂੰ ਇਹ ਮੈਨੂੰ ਰੂਲ ਨਾ ਸਿਖਾਓ ਮੈਂ ਰੂਲ ਕਰਿਆ ਕਿ ਮੈਂ ਰੂਨਾ ਤੇ ਲੈ ਕੇ ਕੰਮ ਕਰਦਾ ਆਂ ਔਰ ਮੈਨੂੰ ਮੇ ਤੁਸੀਂ ਕਹੋ ਵੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓ ਕਿ ਮੈਂ ਨਹੀਂ ਦਬਦਾ ਤੁਸੀਂ ਦੁਬਾਰਾ ਰਹੇ ਹੋ ਸਾਡੇ ਨਹੀਂ ਜੀ ਬਿਲਕੁਲ ਨਹੀਂ ਦੁਬਾਰਾ ਮੈਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰ ਰਿਹਾ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ ਮੇਰੀ ਗੱਲ ਸੁਣੋ ਡੋਨਟ ਟ੍ਰਾਈ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਨਹੀਂ ਕਰਦੇ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਦੇ ਚਲੋ ਠੀਕ ਹੈ ਹੁਣ ਮੈਂ ਇੱਕ ਚੁਣਿਆ ਹੋਇਆ ਨਮਾਇੰਦਾ ਤੁਹਾਨੂੰ ਉਹਦਾ ਵੀ ਨਹੀਂ ਪਤਾ ਸੋ ਇਹਸ ਕਰਕੇ ਮੈਂ ਸਮਝਦਾ ਆ ਮੈਂ ਸਮਝਦਾ ਆ ਸਾਰਾ ਕੁਝ ਇਸ ਗੱਲ ਨੂੰ ਚਲੋ ਜੀ ਹੁਣ ਮੈਂ ਇੱਕ ਮੇਰੀ ਗੱਲ ਸੁਣ ਲਓ ਮੈਂ ਇੱਕ ਡਿਪਟੀ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਜਾਤਾ ਤੁਸੀਂ ਨਵੇਂ ਅਫਸਰਿਓ ਚੰਗੇ ਅਫਸਰ ਹੋ ਸਕਦੇ ਹੋ ਪਰ ਜਿਹੜਾ ਧੱਕਾ ਤੁਹਾਡੀ ਸਬ ਡਿਵੀਜ਼ਨ ਚ ਹੋ ਰਿਹਾ ਹੈ ਉਹ ਧੱਕਾ ਸਮਝੋ ਉਹ ਧੱਕਾ ਨੂੰ ਸਮਝੋ 751 ਇੱਕ ਤਰਫਾ ਹੁੰਦੀ ਹੈ ਮੂਹਰੇ ਪਰਦੇ ਵਿੱਚ 751 ਇੱਕ ਤਰਫਾ ਹੋਈ ਹੈ ਬਡਾਲੀ ਮਾਈ ਕੀ 751 ਇੱਕ ਤਰਫਾ ਹੋਈ ਹੈ ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਇਹ ਜਿਹੜਾ ਕੰਮ ਇਸ ਹਲਕੇ ਦੇ ਵਿੱਚ ਸਾਡੇ ਸਿਆਸੀ ਪਾਰਟੀਆਂ ਸਾਡੇ ਵਿਰੋਧੀਆਂ ਨੇ ਮੌਜੂਦਾ ਸਰਕਾਰ ਨੇ ਸ਼ੁਰੂ ਕੀਤਾ ਉਹਦੇ ਚ ਪਾਰਟੀ ਨਾ ਬਣੋ ਤੁਸੀਂ ਸਾਡੇ ਨਾਲ ਕਹਿੰਨੇ ਹੋ ਨਾ ਤੁਹਾਨੂੰ ਸਾਡੀ ਆਵਾਜ਼ ਉੱਚੀ ਲੱਗੀ ਹੈ ਅਸੀਂ ਆਵਾਜ਼ ਕਹਾਂਗੇ ਬਿਲਕੁਲ ਨੀਵੀਂ ਲੈ ਜਾਵਾਂਗੇ ਪਰ ਸਾਨੂੰ ਕਿਤੇ ਨਾ ਕਿਤੇ ਸਾਨੂੰ ਨਿਆਂ ਦਿਓ ਅਸੀਂ ਤੁਹਾਡੇ ਤੋਂ ਨਿਆਂ ਦੀ ਉਮੀਦ ਕਰਦੇ ਹਾਂ ਹੁਣ ਮੈਂ ਬੋਲਾਂ ਪਲੀਜ਼ ਥੋੜੀ ਥੋੜੀ ਗੱਲ ਨੂੰ ਮੈਂ ਤਾਂ ਟੋਟੇ ਆਣ ਤੋਂ ਪਹਿਲਾਂ ਵੀ ਤੱਕਾ ਹੋਇਆ ਹੈ ਜਾਂ ਕੁਝ ਹੋਇਆ ਹੈ ਇਹ ਮਹਿਕਮੇ ਜਿੱਥੇ ਜਿਹੜੇ ਜ਼ਿਲੇ ਲੈਵਲ ਨੂੰ ਬੁਲਾ ਲਓ ਜੀ ਇੱਕ ਮਿੰਟ ਦੀ ਇੱਕ ਮਿੰਟ ਜੀ ਤੁਹਾਨੂੰ ਇੱਥੇ ਹੁਣ ਕਿੰਨਾ ਟਾਈਮ ਲੱਗਣਾ ਹੈ ਐਨੇ ਜੋ 200 ਬੰਦਾ ਪੁਲਿਸ ਦਾ ਔਰ ਤੁਸੀਂ ਐਸੇ ਖੜੇ ਚੜ੍ਹਦਾ ਖੜਾ ਨਹੀਂ ਜੀ ਚਲੋ ਜਿੰਨੇ ਵੀ ਹੈਗੇ ਨੇ ਸਾਨੂੰ ਨੂੰ ਪਤਾ ਕਿੱਥੇ ਕਿੱਥੇ ਹੈ ਫਿਰ ਐਵੇਂ ਨਾ ਪਲੀ ਵੱਡੀਆਂ ਵੱਡੀਆਂ ਸਟੇਟਮੈਂਟ ਸੁਣਾਓ ਨਹੀਂ ਨਹੀਂ ਸਰ ਥਾਂ ਥਾਂ ਤੇ ਵੀਡੀਓ ਬੁਲਾ ਲਓ ਜੀ ਸਾਰੇ ਇੱਧਰ ਇੱਕ ਵਾਰ ਇਹਨਾਂ ਨੂੰ 200 ਬੰਦਾ ਦਿਖਾ ਦਿਓ ਨਹੀਂ ਤੁਸੀਂ ਤੁਹਾਨੂੰ ਵੀ ਪਤਾ ਜਲਦੀ ਪਾਸੇ ਵੀ ਕੀਤਾ ਹੋਇਆ ਸਾਹ ਤਾਂ ਹੋਠਾਂ 'ਤੇ ਵੀ ਖੜੀ ਆ ਅਸੀਂ ਕੁਝ ਨਹੀਂ ਕਰਨਗੇ ਨਾਗਰਿਕ ਸਾਹਿਬ ਹੀ ਗੱਲਾਂ ਦਾ ਕੁਛ ਮੈਂ ਨਾ ਕਰਨ ਦਾ ਹਾਂ ਜੀ ਬੇਨਤੀ ਹੁਣ ਸੁਣ ਲਓ ਪਲੀਜ਼ ਬੇਨਤੀ ਠੀਕ ਹੈ ਤੇ ਆ ਨੈਪ ਸਾਹਿਬ ਖੜੇ ਆ ਸਿਵਲ ਐਡਮਿਨਿਸਟ੍ਰੇਸ਼ਨ ਸਾਈਡ ਤੋਂ ਆਏ ਹੋਏ ਨੇ ਤੁਹਾਡਾ ਜੀ ਡੀਵੀ ਡਿਪਾਰਟਮੈਂਟ ਨਾਲ ਰੋਸ ਹੈ ਜਿਵੇਂ ਜੇ ਕੋਆਪਰੇਟਿਵ ਡਿਪਾਰਟਮੈਂਟ ਨਾਲ ਤੁਹਾਡਾ ਰੋਸ ਹੈ ਸੁਣੋ ਮੇਰੀ ਗੱਲ ਇੱਕ ਮਿੰਟ ਪੁੱਲ ਨੈਪ ਸਾਹਿਬ ਬੁਲਾ ਲਓ ਉਹਨਾਂ ਨੂੰ ਸੁਣੋ ਜੀ ਇੱਕ ਮਿੰਟ ਗੱਲ ਪੂਰੀ ਸੁਣ ਲਓ ਗੱਲ ਪੂਰੀ ਸੁਣ ਲਓ ਆ ਮਾਰਕੀਟ ਕਮੇਟੀ ਦਾ ਦਫਤਰ ਹੈ ਤੁਸੀਂ ਬੈਠ ਜਿਓ ਨਾਲ ਜਾ ਕੇ ਨਮਾਇंदे ਬੈਠ ਜਾਣ